ਤਹਿਸੀਲਦਾਰ ਸਰਦਾਰ ਗੁਰਮੀਤ ਸਿੰਘ ਸਹੋਤਾ ਵੱਲੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਵਤਾਰ ਪੁਰਬ ਦੇ ਸਬੰਧ ਵਿੱਚ ਤੀਸਰਾ ਅੱਖਾਂ ਦਾ ਵਿਸ਼ਾਲ ਚੈੱਕਅਪ ਕੈਂਪ ਅਤੇ ਜਨਰਲ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਦਾ ਉਦਘਾਟਨ ਨਾਨਕਸਰ ਕਲੇਰਾਂ ਦੇ ਮਹਾਂਪੁਰਖ ਸੰਤ ਬਾਬਾ ਲੱਖਾ ਸਿੰਘ ਜੀ ਨੇ ਰਿਬਨ ਕੱਟ ਕੇ ਕੀਤਾ, ਜਦਕਿ ਇਸ ਕੈਂਪ ਵਿੱਚ ADC madam Anita Darshi, madam ਚਾਰੂਮਿਤਾ, SDM Dharamkot, civil surgeon doctor Rajesh Atri ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਹਾਜ਼ਰ ਹੋਏ। ਇਸ ਮੌਕੇ ADC madam Anita ਦਰਸ਼ੀ ਵੱਲੋਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਮੁਫਤ ਸਿਖਲਾਈ ਕੋਰਸ ਦੇ ਸੈਂਟਰ ਦੀ ਆਰੰਭਤਾ ਵੀ ਕੀਤੀ ਗਈ। ਅੱਖਾਂ ਦੇ ਚੈੱਕਅਪ ਕੈਂਪ ਵਿੱਚ 300 ਮਰੀਜ਼ਾਂ ਦਾ ਚੈੱਕਅਪ ਹੋਇਆ। ਜ਼ਰੂਰਤਮੰਦ ਮਰੀਜ਼ਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਗਈਆਂ। 120 ਜ਼ਰੂਰਤਮੰਦ ਮਰੀਜ਼ਾਂ ਨੂੰ ਮੁਫਤ ਐਨਕਾਂ ਦਿੱਤੀਆਂ ਗਈਆਂ ਅਤੇ ਇਹਨਾਂ ਵਿੱਚੋਂ 14 ਮਰੀਜ਼ਾਂ ਦਾ ਮੁਫਤ ਆਪਰੇਸ਼ਨ ਕੀਤਾ ਜਾ ਰਿਹਾ ਹੈ। ਸ਼ੰਕਰਾ ਆਈ ਹਸਪਤਾਲ ਲੁਧਿਆਣਾ ਦੇ ਮਾਹਰ ਡਾਕਟਰ ਸਮਈਆ ਅਤੇ ਉਹਨਾਂ ਦੀ ਟੀਮ ਵੱਲੋਂ ਮਰੀਜ਼ਾਂ ਦੀਆਂ ਅੱਖਾਂ ਦਾ ਚੈੱਕਅਪ ਕੀਤਾ ਗਿਆ। ਜਨਰਲ ਬਿਮਾਰੀਆਂ ਦੇ ਚੈੱਕਅਪ ਸਮੇਤ ਕੁੱਲ ਤਕਰੀਬਨ 500 ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ। ਗੁਰਦੁਆਰਾ ਸ੍ਰੀ ਅਕਾਲਸਰ ਸਾਹਿਬ ਪਾਤਸ਼ਾਹੀ ਛੇਵੀਂ ਫਤਿਹਗੜ੍ਹ ਕੋਰੋਟਾਣਾ ਵਿਖੇ ਲਗਾਏ ਗਏ ਇਸ ਕੈਂਪ ਵਿੱਚ ਸਰਦਾਰ ਗੁਰਮੀਤ ਸਿੰਘ ਸਹੋਤਾ ਵੱਲੋਂ ਆਏ ਗਏ ਮਰੀਜ਼ਾਂ ਵਾਸਤੇ ਲੰਗਰ, ਚਾਹ ਪਾਣੀ ਅਤੇ ਉਹਨਾਂ ਦੇ ਬੈਠਣ ਦਾ ਸੁਚੱਜਾ ਪ੍ਰਬੰਧ ਕੀਤਾ ਗਿਆ। ਇਸ ਵਿੱਚ ਸ੍ਰੀ ਹਰਗੋਬਿੰਦ ਸਾਹਿਬ ਯੂਥ ਕਲੱਬ ਦੇ ਮੈਂਬਰਾਂ ਨੇ ਲੰਗਰ ਵਰਤਾਉਣ ਵਿੱਚ ਸਹਿਯੋਗ ਦਿੱਤਾ। ਗੁਰਪ੍ਰੀਤ ਸਿੰਘ ਕੈਨੇਡਾ, ਸੂਰਜ ਕੁਮਾਰ ਧਮੀਜਾ, ਸਾਬਕਾ ਐਸਪੀ ਬਲਵੀਰ ਸਿੰਘ ਨੇ ਕੈਂਪ ਵਿੱਚ ਵਿਸ਼ੇਸ਼ ਸਹਿਯੋਗ ਦਿੱਤਾ। ਇਸ ਕੈਂਪ ਵਿੱਚ ਹੋਰਨਾਂ ਤੋਂ ਇਲਾਵਾ Mehak Watan Di Live ਵੱਲੋਂ ਭਵਨਦੀਪ ਸਿੰਘ ਪੁਰਬਾ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਚੇਅਰਮੈਨ ਹਰਜਿੰਦਰ ਸਿੰਘ ਚਗਾਵਾਂ, ਜ਼ਿਲ੍ਹਾ ਪ੍ਰਧਾਨ ਗੋਕਲ ਚੰਦ ਬੁੱਗੀਪੁਰਾ, ਜ਼ਿਲ੍ਹਾ ਰੂਰਲ ਐਨਜੀਓ ਕਲੱਬ ਐਸੋਸੀਏਸ਼ਨ ਮੋਗਾ ਦੇ ਪ੍ਰਧਾਨ ਹਰਪਿੰਦਰ ਸਿੰਘ ਜਾਨੀਆਂ, ਸਾਬਕਾ ਐਸਪੀ ਮੁਖਤਿਆਰ ਸਿੰਘ, ਐਸਐਚਓ ਸਰਦਾਰ ਜਗਤਾਰ ਸਿੰਘ ਮਹਿਣਾ, ਉਗਰਸੈਨ ਨੌਰੀਆ, ਸਰਦਾਰ ਗੁਰਬਚਨ ਸਿੰਘ ਗਗੜਾ, ਰਾਮ ਸਿੰਘ ਜਾਨੀਆਂ, ਕਲੱਬ ਦੇ ਪ੍ਰਧਾਨ ਬਲਜੀਤ ਸਿੰਘ, ਸਰਬਜੀਤ ਸਿੰਘ, ਜਸਵੰਤ ਸਿੰਘ, ਮਲਕੀਤ ਸਿੰਘ ਸੈਕਟਰੀ, ਸਾਬਕਾ ਬਲਾਕ ਸੰਮਤੀ ਮੈਂਬਰ ਤਾਰਾ ਸਿੰਘ, ਬੈਂਕ ਮੁਲਾਜ਼ਮ ਤਾਰਾ ਸਿੰਘ ਆਦਿ ਮੁੱਖ ਤੌਰ ਤੇ ਹਾਜ਼ਰ ਸਨ।
ਸਾਡੇ ਬਹੁਤ ਹੀ ਸਤਿਕਾਰਯੋਗ ਮਹਾਂਪੁਰਸ਼ ਸੰਤ ਬਾਬਾ ਲੱਖਾ ਸਿੰਘ ਜੀ ਸੰਪਰਦਾਇ ਕਲੇਰਾਂ ਵਾਲੇ, ਉਹ ਇਸ ਕੈਂਪ ਦਾ ਆਗਾਜ਼ ਕਰ ਚੁੱਕੇ ਨੇ। ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਅਫਸਰ ਸਾਹਿਬਾਨ, ਐਸਡੀਐਮ ਸਾਹਿਬ, ਮੈਡਮ ਚਾਰੂ ਮਹਿਤਾ ਜੀ, ਜੋ ਬਾਬਾ ਜੀ ਹੁਣਾਂ ਨੇ ਇਸ ਸ਼ੁਭ ਕੰਮ ਦੀ ਆਰੰਭਤਾ ਅਸ਼ੀਰਵਾਦ ਦੇ ਕੇ, ਰਿਬਨ ਕੱਟ ਕੇ ਸੰਗਤਾਂ ਨੂੰ, ਡਾਕਟਰ ਸਾਹਿਬਾਨਾਂ ਨੂੰ ਅਸ਼ੀਰਵਾਦ ਦਿੱਤਾ ਹੈ। ਅਸੀਂ ਧੰਨਵਾਦ ਹਾਂ ਬਾਬਾ ਜੀ ਹੁਣਾਂ ਦਾ, ਜਿਹੜੇ ਸਾਡੇ ਹਰ ਕਾਰਜ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਮੀਤ ਸਿੰਘ ਜੀ ਸਹੋਤਾ ਸਾਹਿਬ, ਤਹਿਸੀਲਦਾਰ ਸਾਹਿਬ, ਜੋ ਉਹਨਾਂ ਦਾ ਆਸ਼ੀਰਵਾਦ ਲੈ ਕੇ ਇਹ ਮਨੁੱਖਤਾ ਦੀ ਸੇਵਾ ਦਾ ਕਾਰਜ ਆਰੰਭਦੇ ਨੇ, ਆਸ਼ੀਰਵਾਦ ਦਿੰਦੇ ਨੇ, ਲੋੜਵੰਦਾਂ ਦੀ ਮਦਦ ਲਈ ਪ੍ਰੇਰਿਤ ਕਰਦੇ ਨੇ। ਮੈਂ ਪਹਿਲਾਂ ਵੀ ਕਹਿ ਚੁੱਕਾ ਹਾਂ ਕਿ ਮਨੁੱਖਤਾ ਦੀ ਸੇਵਾ, ਗਰੀਬਾਂ ਦੀ ਸੇਵਾ, ਸਮਾਜ ਦੀ ਸੇਵਾ, ਇਹ ਵਿਰਲੇ ਵਿਰਲੇ ਮਨੁੱਖਾਂ ਦੇ ਹੱਥ ਵਿੱਚ ਆਉਂਦੀ ਹੈ।
ਅੱਜ ਦਾ ਕੈਂਪ ਸਾਡੇ ਰਿਟਾਇਰਡ ਨਾਇਬ ਤਹਿਸੀਲਦਾਰ ਗੁਰਮੀਤ ਸਿੰਘ ਜੀ ਵੱਲੋਂ ਲਗਵਾਇਆ ਜਾ ਗਿਆ ਹੈ ਗੁਰਦੁਆਰੇ ਦੇ ਵਿੱਚ ਫਤਿਹਗੜ੍ਹ ਕੋਰਟਾਨਾ ਸਾਹਿਬ। ਤੇ ਇਸ ਕੈਂਪ ਵਿੱਚ ਅਸੀਂ ਸਾਰਾ ਵਿਜ਼ਿਟ ਕੀਤਾ ਹੈਗਾ। ਪੰਜ ਛੇ ਤਰ੍ਹਾਂ ਦੇ ਡਾਕਟਰਸ ਬੈਠੇ ਹੈ, ਅਲੱਗ-ਅਲੱਗ ਸਪੈਸ਼ਲਾਈਜੇਸ਼ਨ ਵਾਲੇ, ਜਿਹੜੇ ਕਿ ਮਰੀਜ਼ਾਂ ਦਾ ਚੈੱਕਅਪ ਕਰ ਰਹੇ ਹੈ। ਮੌਕੇ ਤੇ ਚੈੱਕਅਪ ਕਰਕੇ ਮੌਕੇ ਤੇ ਹੀ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ, ਜਿਹੜਾ ਕਿ ਬੜਾ ਵੱਡਾ ਸ਼ਲਾਘਾਯੋਗ ਕਦਮ ਹੈ। ਮੈਂ ਪ੍ਰੇ ਕਰਦੀ ਹਾਂ ਕਿ ਇਹ ਇਸੇ ਤਰ੍ਹਾਂ ਹੀ ਅੱਗੇ ਵੀ ਕੈਂਪ ਜਿਹੜੇ ਹੈ ਲਗਾਉਂਦੇ ਰਹਿਣ ਔਰ ਲੋਕਾਂ ਨੂੰ ਸਹੂਲਤਾਂ ਮਿਲਦੀਆਂ ਰਹਿਣ।
ਧੰਨਵਾਦ।
ਅੱਜ ਦੇ ਜੋ ਵੀ ਸਾਲਾਨਾ ਤੀਸਰਾ ਅੱਖਾਂ ਦਾ ਜਨਰਲ ਕੈਂਪ ਔਰ ਸਿਲਾਈ ਸੈਂਟਰ ਦਾ ਜਿਹੜਾ ਕੈਂਪ ਹੈ, ਅੱਜ ਸ਼ੁਰੂ ਕਰਾ ਰਹੇ ਹਾਂ। ਔਰ ਇਸ ਦੇ ਨਾਲ ਹੀ ਸਭ ਤੋਂ ਪਹਿਲਾਂ ਅਸੀਂ ਗੁਰੂ ਸਾਹਿਬ ਦਾ ਓਟ ਆਸਰਾ ਲਿਆ। ਉਹਦੇ 'ਚ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਇੱਕ ਅਖੰਡ ਪਾਠ ਦੀ ਸਾਡੇ ਪਰਿਵਾਰ ਵੱਲੋਂ ਵੀ ਸੇਵਾ ਕੀਤੀ ਗਈ ਹੈ। ਉਸ ਤੋਂ ਇਲਾਵਾ ਇਹ ਜਿਹੜਾ ਕੈਂਪ ਹੈ, ਜਿਹੜਾ ਹਰ ਸਾਲ ਅਸੀਂ ਲਾਇਆ ਜਾਂਦਾ ਹੈ, ਅੱਜ ਵੀ ਅਸੀਂ ਲਾ ਰਹੇ ਹਾਂ ਔਰ ਸੰਗਤਾਂ ਬੜੀਆਂ ਹੁੰਮ ਹੁਮਾ ਕੇ ਪਹੁੰਚ ਰਹੀ ਹੈ। ਮੈਂ ਸਭ ਤੋਂ ਪਹਿਲਾਂ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਗੋਬਿੰਦ ਕਲੱਬ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਸਾਥ ਦੇ ਕੇ ਮੇਰਾ ਇਹ ਕੈਂਪ ਨੂੰ ਨੇਪਰੇ ਚਾੜ੍ਹਿਆ। ਔਰ ਸਾਡੇ ਅਵਤਾਰ ਸਿੰਘ ਜੀ ਖੜ੍ਹੇ ਆ, ਬੈਂਕ ਵਾਲੇ ਅਵਤਾਰ ਸਿੰਘ ਜੀ ਖੜ੍ਹੇ ਆ, ਸਾਡੇ ਪ੍ਰਧਾਨ NGO ਖੜ੍ਹੇ ਆ, ਸਾਡੇ ਸਰਬੱਤ ਦੇ ਭਲੇ ਦੇ ਪ੍ਰਧਾਨ ਖੜ੍ਹੇ ਆ ਔਰ ਸਾਰੇ ਸਾਡੇ NGO ਪਰਿਵਾਰ ਖੜ੍ਹਾ ਹੈ। ਇਹਨਾਂ ਦੇ ਸਹਿਯੋਗ ਦੇ ਨਾਲ ਹੀ ਅਸੀਂ ਹਰ ਸਾਲ ਕੰਮ ਲਾਈਦਾ। ਸੋ ਬੜਾ ਮੈਂ ਆਪਦੇ ਆਪ ਨੂੰ ਵਡਭਾਗਾ ਸਮਝਦਾ ਕਿ ਜਿਨ੍ਹਾਂ ਨੇ ਪ੍ਰਮਾਤਮਾ ਨੇ ਦਾਨ ਬਖਸ਼ਿਆ ਤੇ ਹਰ ਸਾਲ ਇਸੇ ਤਰ੍ਹਾਂ ਕੈਂਪ ਜਾਰੀ ਰਹੂਗਾ। ਜਿੰਨਾ ਚਿਰ ਜ਼ਿੰਦਗੀ ਪ੍ਰਮਾਤਮਾ ਨੇ ਬਖਸ਼ੀ ਹੈ, ਜ਼ਰੂਰ ਇਸੇ ਤਰ੍ਹਾਂ ਹੀ ਜਿੰਨੀ ਸੇਵਾ ਹੋਈ ਹੈ ਉਹ ਕਰਦੇ ਰਵਾਂਗੇ। ਸਿਵਲ ਸਰਜਨ ਜੀ ਆਏ ਸੀਗੇ ਔਰ ਬਾਬਾ ਲੱਖਾ ਜੀ ਜਿਹੜੇ ਨਾਨਕਸਰ ਕਲੇਰ ਆ, ਜਿਨ੍ਹਾਂ ਦੇ ਅਸੀਂ ਗੁਰਧਾਮ ਤੇ ਜਾਂਦੇ ਹਾਂ, ਸਿਵਲ ਸਰਜਨ ਮੈਡਮ ਮੱਟੂ ਜੀ SDM Dharamkot ਸੀਗੇ, ਹੋਰ ਆਫੀਸਰ ਸਾਹਿਬਾਨ ਜਿਹੜੇ ਆ ਹਜੇ ਕੰਮਾਂ ਕਾਰ ਕਰਕੇ ਲੇਟ ਹੋ ਗਏ, ਉਹ ਵੀ ਆ ਰਹੇ ਆ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਇਸ ਕੈਂਪ ਵਿੱਚ ਪਹੁੰਚ ਕੇ ਚਾਰ ਚੰਨ ਲਾਇਆ। ਧੰਨਵਾਦ।
ਠੀਕ।
ਪਿੰਡ ਫਤਿਹਗੜ੍ਹ ਕੋਰੋਟਾਣਾ ਵਿਖੇ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਉਤਸਵ ਦੇ ਸਮੇਂ ਅੱਖਾਂ ਦਾ ਤੀਸਰਾ ਕੈਂਪ ਤੇ ਜਨਰਲ ਬਿਮਾਰੀਆਂ ਦਾ ਕੈਂਪ ਤਹਿਸੀਲਦਾਰ ਗੁਰਮੀਤ ਸਿੰਘ ਸਹੋਤਾ ਜੀ ਵੱਲੋਂ ਤੇ ਉਹਨਾਂ ਦੀ ਪੂਰੀ ਟੀਮ ਵੱਲੋਂ, ਹਰਗੋਬਿੰਦ ਕਲੱਬ ਵੱਲੋਂ, ਰੂਰਲ NGO district Moga ਦੇ ਸਹਿਯੋਗ ਨਾਲ ਸ਼ੰਕਰਾ ਆਈ ਹਸਪਤਾਲ ਮੁੱਲਾਂਪੁਰ ਵਾਲੇ ਉਹਨਾਂ ਵੱਲੋਂ ਲਗਾਇਆ ਗਿਆ, ਜੋ ਕਿ ਬਹੁਤ ਹੀ ਸ਼ਲਾਘਾਯੋਗ ਲੋਕ ਭਲਾਈ ਦਾ, ਮਾਨਵਤਾ ਦਾ ਕੰਮ ਹੈ। ਇਹਨਾਂ ਦਾ ਬਹੁਤ ਅਸੀਂ ਧੰਨਵਾਦੀ ਹਾਂ ਜਿਨ੍ਹਾਂ ਨੇ ਹਰੇਕ ਸਾਲ ਇਹ ਕੈਂਪ ਲਗਾ ਰਹੇ ਆ।
ਦੁਬਾਰਾ ਚੱਲਦਾ
ਇਸ ਤੋਂ ਇਲਾਵਾ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ, ਜਿਨ੍ਹਾਂ ਦੀ ਅਗਵਾਈ ਸ਼੍ਰੀ SP Singh Oberoi ਜੀ ਕਰ ਰਹੇ ਆ, ਉਹਨਾਂ ਵੱਲੋਂ ਇੱਥੇ ਸਿਲਾਈ ਕੈਂਪ ਵੀ ਫ੍ਰੀ ਚੱਲ ਰਿਹਾ, ਚਲਾ ਰਹੇ ਆ ਅੱਜ, ਜਿਹਦਾ ਉਦਘਾਟਨ ਕੀਤਾ ਜਾਊਗਾ, ਜਿਹੜਾ 6 ਮਹੀਨੇ ਚੱਲੂਗਾ। ਇਸ ਤੋਂ ਇਲਾਵਾ ਪਿਛਲੇ ਮਹੀਨੇ ਕੋਟ ਈਸੇ ਖਾਂ ਇੱਕ ਲੈਬ ਖੋਲ੍ਹੀ ਆ ਆਪਾਂ, ਜਿਹਦੇ ਵਿੱਚ ਬਹੁਤ ਹੀ ਘੱਟ ਰੇਟਾਂ ਨਾਲ ਬਲੱਡ ਨਾਲ ਰਿਲੇਟਡ ਸਾਰੇ ਟੈਸਟ ਕੀਤੇ ਜਾਂਦੇ ਆ। ਮੋਗਾ ਦੇ ਵਿੱਚ ਬਸਤੀ ਗੋਬਿੰਦਗੜ੍ਹ ਗੁਰਦੁਆਰਾ ਸਾਹਿਬ ਵਾਲੀ ਗਲੀ ਵਿੱਚ ਪਹਿਲਾਂ ਹੀ ਇਹ ਲੈਬ ਕਾਫੀ ਦੇਰ ਤੋਂ ਚੱਲ ਰਹੀ ਹੈ, ਜਿਹਦਾ ਬਹੁਤ ਲੋਕ ਲਾਭ ਉਠਾ ਰਹੇ, ਜਿਹਦੇ ਵਿੱਚ ਘੱਟੋ ਘੱਟ 100 ਪੇਸ਼ੈਂਟ ਨਿੱਤ ਆਪਣਾ ਬਲੱਡ ਚੈੱਕ ਕਰਵਾਉਂਦੇ ਆ ਤੇ ਉੱਥੇ ਲਗਾਤਾਰ ਆਪਣਾ ਸਿਲਾਈ ਦਾ ਕੈਂਪ ਤੇ ਕੰਪਿਊਟਰ ਦੇ ਕੈਂਪ ਲਗਾਤਾਰ ਚੱਲ ਰਹੇ ਆ। ਤੇ ਬਾਕੀ ਜਿੱਥੇ ਵੀ ਸਾਨੂੰ ਲੋੜ ਪੈਂਦੀ ਹੈ, ਜਿੱਥੇ ਬੱਚਿਆਂ ਦੀ ਡਿਮਾਂਡ ਹੁੰਦੀ ਹੈ ਵੀ ਸਾਨੂੰ ਇੱਥੇ ਸਿਲਾਈ ਦਾ ਕੈਂਪ ਜਾਂ ਕੰਪਿਊਟਰ ਦਾ ਕੈਂਪ ਚਾਹੀਦਾ, ਅਸੀਂ ਉਹੀ ਉਹਨਾਂ ਦੇ ਪਿੰਡ ਜਾ ਕੇ ਖੋਲ੍ਹਦੇ ਹਾਂ। ਇਹ ਵੀ ਬਹੁਤ ਅਹਿਮ ਹਿੱਸਾ ਹੈ ਇਸ ਮਾਨਵਤਾ ਦੀ ਸੇਵਾ ਦਾ ਜੀ। ਧੰਨਵਾਦ ਜੀ।
ਇਸ ਬਾਰੇ ਦੱਸੋ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਬਹੁਤ ਬੜਾ ਸਾਡੇ ਛੋਟੇ ਵੀਰ ਸਰਦਾਰ ਗੁਰਮੀਤ ਸਿੰਘ ਤਹਿਸੀਲਦਾਰ ਸਾਡੇ ਪਿੰਡ ਲਈ, ਸਾਡੇ ਨਗਰ ਲਈ, ਇਲਾਕੇ ਲਈ ਬੜੀ ਸੇਵਾ ਕਰ ਰਹੇ ਆ। ਅਸੀਂ ਵੀ ਜਿੰਨਾ ਕੁ ਜੋਗੇ ਹੈਗੇ, ਅਸੀਂ ਇਹਨਾਂ ਨਾਲ ਸਹਿਯੋਗ ਦਿੰਦੇ ਹਾਂ, ਦੇਣ ਨੂੰ ਤਿਆਰ ਹਾਂ ਤੇ ਦਿੰਦੇ ਰਵਾਂਗੇ। ਤੇ ਪਰਮਾਤਮਾ ਅੱਗੇ ਇਹੀ ਅਰਦਾਸ ਹੈ, ਸਾਡਾ ਛੋਟਾ ਵੀਰ ਨੂੰ ਤੰਦਰੁਸਤੀ ਦੇਵੇ, ਇਸੇ ਤਰ੍ਹਾਂ ਹੀ ਕੈਂਪ ਲਾਉਂਦੇ ਰਹਿਣ ਤੇ ਸੰਗਤ ਦਾ, ਦੁਨੀਆ ਦਾ ਭਲਾ ਕਰਦੇ ਰਹਿਣ। ਵਾਹਿਗੁਰੂ ਖਾਲਸਾ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜਾ ਇਹ ਉਪਰਾਲਾ ਸਰਦਾਰ ਗੁਰਮੀਤ ਸਿੰਘ ਜੀ ਤਹਿਸੀਲਦਾਰ ਸਾਹਿਬ, ਪਿੰਡ ਫਤਿਹਗੜ੍ਹ ਕੋਰੋਟਾਣਾ ਦੀ ਜੰਮਪਲ ਆ, ਇਹ ਗੁਰਦੁਆਰਾ ਅਕਾਲਸਰ ਸਾਹਿਬ ਵਿਖੇ ਤੀਸਰਾ ਅੱਖਾਂ ਦਾ ਕੈਂਪ ਲਗਾ ਰਹੇ ਆ।
ਲਖਵੀਰ ਜੀ ਬਹੁਤ ਹੋਇਆ, ਲੋਕਾਂ ਨੇ ਬਹੁਤ ਕੀਤਾ।
ਅੱਖਾਂ ਦੇ ਕੈਂਪ ਦੇ ਨਾਲ ਨਾਲ ਹੋਰ ਵੀ ਬਿਮਾਰੀਆਂ ਦਾ ਨਾਲ ਇਲਾਜ ਦਾ ਕੈਂਪ ਲਗਾ ਰਹੇ ਆ। ਧੰਨਵਾਦ ਕਰਦੇ ਹਾਂ ਅਸੀਂ, ਪ੍ਰਮਾਤਮਾ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀਆਂ ਕਲਾ ਬਖਸ਼ੇ, ਇੱਦਾਂ ਹੀ ਲੋਕਾਂ ਦੀ ਸੇਵਾ ਕਰਦੇ ਰਹਿਣ, ਪ੍ਰਮਾਤਮਾ ਬਲ ਬਖਸ਼ੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਕਿਆ ਬਾਤ ਹੈ।